ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਫਿਰ ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਜਿਹੜਾ ਭੋਆ ਹੈਗਾ ਸਰਹੱਦੀ, ਉਸ ਏਰੀਏ ਦੇ ਵਿੱਚ ਪਿੰਡ ਕੋਹਲੀਆਂ ਦੇ ਕੋਲ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਈਆਂ, ਇਹ ਤਸਵੀਰਾਂ ਦਿਖਾਉਣ ਦਾ ਸਾਡਾ ਰੀਜ਼ਨ ਇਹ ਹੈਗਾ ਕਿ ਇਸ ਏਰੀਏ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਸੀਗੇ ਉਹਨਾਂ ਤੱਕ ਰਾਸ਼ਨ, ਚਲੋ ਕਹਿ ਸਕਦੇ ਹਾਂ ਰਾਸ਼ਨ ਤੇ ਕਾਫੀ ਆ ਰਿਹਾ, ਜਾ ਵੀ ਰਿਹਾ, ਲੇਕਿਨ ਕਿਤੇ ਨਾ ਕਿਤੇ ਇਸ ਰਾਸ਼ਨ ਦਾ ਦੁਰਪ੍ਰਯੋਗ ਵੀ ਜਿਹੜਾ ਹੋ ਰਿਹਾ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਇਸੇ ਕਰਕੇ ਦਿਖਾਈਆਂ, ਹੋ ਸਕਦਾ ਕੁਝ ਲੋਕ ਸਾਨੂੰ ਕਮੈਂਟ ਵੀ ਕਰਨ ਕਿ ਯਾਰ ਇਹ ਖਬਰ ਤੁਹਾਨੂੰ ਨਹੀਂ ਦਿਖਾਣੀ ਚਾਹੀਦੀ, ਕਿਉਂਕਿ ਚਲੋ ਜੇ ਕੋਈ ਲੈ ਰਿਹਾ ਤੇ ਤੁਹਾਡਾ ਕੀ ਜਾਂਦਾ, ਤੁਸੀਂ ਕਿਹੜਾ ਪੱਲੋਂ ਦੇ ਰਹੇ ਹੋ। ਲੇਕਿਨ ਇਹ ਦਿਖਾਣੀ ਸਾਡੀ ਇਸ ਕਰਕੇ ਜ਼ਰੂਰੀ ਸੀਗੀ ਕਿਉਂਕਿ ਕਾਫੀ ਲੋਕ ਜਿਹੜੇ ਜ਼ਰੂਰਤਮੰਦ ਆ ਵਿਚਾਰੇ, ਉਹ ਅਜੇ ਵੀ ਰਾਸ਼ਨ ਸਮੱਗਰੀ ਤੋਂ ਵੰਚਿਤ ਹੈਗੇ ਨੇ। ਪਰ ਇਹ ਜਿਹੜੀਆਂ ਤਸਵੀਰਾਂ ਲਾਈਵ ਵੀ ਤੁਹਾਨੂੰ ਦਿਖਾਉਣ ਲੱਗੇ ਹਾਂ ਹੁਣ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਗੁਰਦੁਆਰਾ ਹੈਗਾ ਕੋਹਲੀਆਂ ਦੇ ਕੋਲ, ਕਾਫੀ ਲੋਕ ਇੱਥੇ ਜਿਹੜੇ ਮੌਜੂਦ ਨੇ ਸੜਕਾਂ ਦੇ ਵਿੱਚ। ਤੁਹਾਨੂੰ ਤਸਵੀਰਾਂ ਦਿਖਾਈ, ਉਹਦੇ ਵਿੱਚ ਦੌੜਦੇ ਹੋਏ ਵੀ ਨਜ਼ਰ ਜਿਹੜੇ ਆ ਲੋਕ ਆਏ ਨੇ ਟਰਾਲੀਆਂ ਪਿੱਛੇ, ਆਟੋਆਂ ਪਿੱਛੇ, ਕਿਉਂਕਿ ਉੱਥੇ ਰਾਸ਼ਨ ਜਿਹੜਾ ਮਿਲਣਾ ਸੀਗਾ ਕਥਲੌਰ ਪੁਲ ਦੇ ਉੱਤੇ। ਰੀਜ਼ਨ ਕੀ ਹੈ ਕਿ ਇਹ ਲੋਕ ਜਿਹੜੇ ਆ ਬੱਸਾਂ ਦੇ ਵਿੱਚੋਂ ਉਤਰ ਰਹੇ ਨੇ, ਮਤਲਬ ਹੋਰ ਪਿੰਡਾਂ ਦੇ ਹੈਗੇ ਨੇ, ਕਹਿ ਸਕਦੇ ਜਿਸ ਏਰੀਏ ਦੇ ਵਿੱਚ ਜਿਸ ਏਰੀਏ ਦੇ ਵਿੱਚ ਜਿਹੜਾ ਕੋਈ ਨੁਕਸਾਨ ਨਹੀਂ ਕਿਸੇ ਤਰ੍ਹਾਂ ਦਾ ਹੋਇਆ, ਉਹ ਵੀ ਲੋਕ ਇੱਥੇ ਬੱਸਾਂ 'ਤੇ ਆ ਕੇ ਉਤਰਦੇ ਨੇ ਅਤੇ ਇੱਥੇ ਆ ਕੇ ਟਰਾਲੀਆਂ ਵਗੈਰਾ ਜਿਹੜੀਆਂ ਜਾਂ ਉਹਨਾਂ ਨੂੰ ਘੇਰ ਲੈਂਦੇ ਨੇ, ਘੇਰਾ ਪਾ ਲੈਂਦੇ, ਉਹਨਾਂ ਦੇ ਮਗਰ ਭੱਜਦੇ ਨੇ। ਹਜੇ ਕਿ ਐਕਸੀਡੈਂਟ ਹੋਣ ਦੇ ਚਾਂਸ ਵੀ ਹੈਗੇ ਨੇ, ਲੋਕਾਂ ਦੀ ਮੰਨੀਏ ਤਾਂ ਐਕਸੀਡੈਂਟ ਹੋਣ ਦੇ ਵੀ ਚਾਂਸ ਹੈਗੇ ਨੇ, ਪਰ ਇਹ ਲੋਕ ਇੰਨੇ ਕੁ ਕਹਿ ਸਕਦੇ ਹੁਣ ਸ਼ਬਦ ਕਹਿ ਹੀ ਨਹੀਂ ਸਕਦੇ ਵੀ ਇੱਦਾਂ ਦੇ ਬਣ ਗਏ ਨੇ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦਾ ਰਾਸ਼ਨ ਜਿਹੜਾ ਇਹ ਲੋਕ ਆਪਣੇ ਪਿੰਡਾਂ ਨੂੰ ਜਿਹੜਾ ਲੈ ਕੇ ਜਾ ਰਹੇ ਨੇ। ਇੱਕ ਟਰਾਲੀ ਹੋਰ ਆਈ ਹੈ, ਸ਼ਾਇਦ ਹੋ ਸਕਦਾ ਰਾਸ਼ਨ ਦੀ ਹੋਏ, ਪਤਾ ਨਹੀਂ ਇਹਨੂੰ ਰੋਕਦੇ ਆ ਨਹੀਂ ਰੋਕਦੇ, ਪਰ ਹਕੀਕਤ ਦੇ ਵਿੱਚ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਨਹੀਂ ਹੈ, ਲੇਕਿਨ ਦੋ ਦੋ ਤਿੰਨ ਤਿੰਨ ਮਹੀਨੇ ਦਾ ਕਹਿੰਦੇ ਇਹਨਾਂ ਵੱਲੋਂ ਜਿਹੜਾ ਰਾਸ਼ਨ ਹੈ ਇਕੱਠਾ ਕਰ ਲਿਆ ਗਿਆ ਆ, ਜਿਹੜਾ ਕਿ ਇਹਨਾਂ ਨੂੰ ਜ਼ਰੂਰਤ ਨਹੀਂ ਹੈਗੀ। ਜ਼ਰੂਰਤ ਹੈਗੀ ਹੈ ਲੋੜਵੰਦ ਲੋਕਾਂ ਨੂੰ, ਪਰ ਉਹਨਾਂ ਨੂੰ ਕਈ ਜਗ੍ਹਾ ਇਸ ਤਰ੍ਹਾਂ ਦਾ ਹੈਗਾ। ਗੱਲਬਾਤ ਵੀ ਸੁਣਾਵਾਂਗੇ ਕੀਤੀ ਹੈ, ਜਿਨ੍ਹਾਂ ਨਾਲ ਉਹ ਕਹਿੰਦੇ ਵੀ ਸਾਡੇ ਤੱਕ ਅਜੇ ਤੱਕ ਰਾਸ਼ਨ ਨਹੀਂ ਪਹੁੰਚਿਆ, ਕੋਈ ਸਮੱਗਰੀ ਨਹੀਂ ਪਹੁੰਚੀ, ਕੋਈ ਮਦਦ ਨਹੀਂ ਪਹੁੰਚੀ। ਰਸਤੇ ਦੇ ਵਿੱਚ ਹੀ ਇਹ ਲੋਕ ਜਿਹੜੇ ਆ ਆਪਣੇ ਘਰਾਂ ਨੂੰ ਲੈ ਜਾਂਦੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਲੋਕਾਂ ਨਾਲ ਸੁਣਾਵਾਂਗੇ ਤੇ ਤੁਸੀਂ ਕਮੈਂਟ ਵੀ ਕਰਿਓ ਕਿ ਸਾਡੇ ਜਿਹੜੇ ਲੋਕ ਨੇ ਇੰਨੇ ਜਿਹੜੇ ਆ ਕਹਿ ਸਕਦਾ ਮਾੜੇ ਕਿਉਂ ਨੇ, ਜਿਹੜੇ ਕਿਸੇ ਦਾ ਹੱਕ ਵੀ ਲੈਣ ਤੋਂ ਪਿੱਛੇ ਨਹੀਂ ਹਟਦੇ। ਗੱਲਬਾਤ ਸੁਣਾਵਾਂਗੇ ਨਾ ਲੋਕਾਂ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅਪੀਲ ਕਰਨ ਦੇ ਲੋਕਾਂ ਨੂੰ, ਇੱਕ ਆਟੋ ਲੱਗਾ ਸੀ ਰਾਸ਼ਨ ਦਾ, ਲੋਕਾਂ ਨੂੰ ਅਪੀਲ ਵੀ ਕਰ ਰਹੇ, ਲੋਕੀ ਫਿਰ ਨਹੀਂ ਮੰਨ ਰਹੇ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ?
ਜੀ। ਪਹਿਲੇ ਤਾਂ ਮੇਰੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਅਪੀਲ ਹੈ ਕਿ ਜੇ ਸਾਡੇ ਇੱਧਰ ਜੇ ਆਫਤ ਆਈ ਆ, ਠੀਕ ਹੈ ਜੀ, ਇੱਥੇ ਸਾਡੇ ਜਿਹੜੇ ਗੁੱਜਰ ਵੀਰ ਨੇ, ਇਹਨਾਂ ਦੇ ਘਰ ਰੁੜ ਗਏ, ਡੰਗਰ ਰੁੜ ਗਏ, ਇੱਥੋਂ ਤੱਕ ਇਹਨਾਂ ਦੇ ਬੱਚੇ ਵੀ ਰੁੜ ਗਏ ਨੇ। ਤੇ ਜਿਹੜੀ ਆਫਤ ਜਿਹੜੇ ਸਾਡੇ ਵੀਰ ਬਾਹਰੋਂ ਆ ਰਹੇ ਨੇ, ਪੰਜਾਬੀ ਕਹਿ ਲਈਏ ਜਾਂ ਕੋਈ ਸੰਸਥਾ ਆ ਰਹੀਆਂ ਨੇ, ਉਹ ਆ ਰਹੇ ਸਾਡੇ ਗਰੀਬ ਲੋਕਾਂ ਦੀ ਮਦਦ ਵਾਸਤੇ। ਤੇ ਇੱਥੇ ਸਾਡੇ ਚੰਗੇ ਭਲੇ ਲੋਕ ਜਿਹੜੇ ਘਰੋਂ ਚੰਗਾ ਪ੍ਰਸਾਦਾ ਛਕਦੇ ਨੇ, ਜਿਨ੍ਹਾਂ ਦੇ ਪੁੱਤ ਮੁਲਾਜ਼ਮ ਨੇ, ਉਹ ਵੀ ਆ ਕੇ ਇੱਥੇ ਤਲੀਆਂ ਅੱਡ ਕੇ ਇਹ ਕਹਿ ਰਹੇ ਕਿ ਸਾਡੇ ਬੈੱਡ ਰੁੜ ਗਏ ਨੇ, ਸਾਡੇ ਬ- ਰਾਸ਼ਨ ਨਹੀਂ ਸਾਡੇ ਘਰੇ ਹੈਗਾ। ਕਿਉਂਕਿ ਗੁਰੂ ਪਿਆਰਿਓ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਪਹੁੰਚਾਇਆ ਜਾਵੇ, ਕਿਉਂਕਿ ਸਾਡੇ ਕੋਲ ਨਹੀਂ ਅੱਡੇ ਦਾ ਕੱਖ ਨਹੀਂ ਰਿਹਾ। ਸਾਡੇ ਜਿਹੜੀ ਦੁਕਾਨਾਂ ਵੀ ਦਾ ਬਹੁਤ ਨੁਕਸਾਨ ਹੋਇਆ ਹੈ, ਸਾਡੇ ਵੀਰਾਂ ਦਾ ਬਹੁਤ ਨੁਕਸਾਨ ਹੋਇਆ ਹੈ। ਤੇ ਇਹ ਕਿ ਜਿਹੜੀ ਲੋੜ ਹੈ ਸਾਡੇ ਗਰੀਬਾਂ ਨੂੰ ਹੈ, ਜਿਹੜੇ ਗੁੱਜਰ ਵੀਰਾਂ ਦਾ ਕੱਖ ਨਹੀਂ ਰਿਹਾ। ਤੇ ਸਾਡੇ ਜਿਹੜੇ ਹੋਰ ਚੰਗੇ ਭਲੇ ਲੋਕ ਨੇ, ਉਹ ਵੀ ਆ ਕੇ ਇੱਥੇ ਤਲੀਆਂ ਅੱਡ ਕੇ ਕਹਿ ਰਹੇ ਨੇ ਕਿ ਸਾਨੂੰ ਜੀ ਨੁਕਸਾਨ ਆ ਸਾਡਾ, ਇਹ ਹੋ ਗਿਆ, ਉਹ ਹੋ ਗਿਆ। ਨਹੀਂ ਗੁਰੂ ਪਿਆਰਿਓ, ਜੇ ਕੋਈ ਸੰਗਤ ਆ ਰਹੀ ਹੈ ਕੁਝ ਲੈ ਕੇ ਤੇ ਉੱਥੇ ਪਹੁੰਚੇ ਜਿੱਥੇ ਲੋੜ ਹੈ।
ਬਾਬਾ ਜੀ, ਆਪਾਂ ਵੇਖਿਆ ਕਿ ਲੋਕੀ ਟਰਾਲੀਆਂ ਦੇ ਮਗਰ ਭੱਜ ਰਹੇ ਨੇ, ਛੋਟੇ ਛੋਟੇ ਬੱਚੇ ਲੈ ਲੈ ਕੇ ਰੋਡ ਦੇ ਤੇ, ਲੱਗਦਾ ਨਹੀਂ ਕੋਈ ਹਾਦਸਾ ਵੀ ਹੋ ਸਕਦਾ?
ਹਾਂਜੀ ਹਾਂਜੀ ਵੀਰ ਜੀ, ਇੱਥੋਂ ਤੱਕ ਸਾਡੇ ਜਿਹੜੇ ਇੱਧਰ ਦੇ ਲੋਕ ਨਾ, ਜਿਵੇਂ ਮੰਦਬੁੱਧੀ ਲੋਕ ਨਾ, ਇਹ ਹੋ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਨਾ ਵੀਰ ਜੀ, ਉਹ ਭੱਜਦੇ ਨਹੀਂ। ਉਹ ਇੱਕ ਦੇਖਦੇ ਕਿ ਨਾ ਬੱਚੇ ਦਾ ਨੁਕਸਾਨ ਹੋਵੇ, ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਵੇਖਦੇ ਵੀਰ ਜੀ। ਇੱਥੋਂ ਤੱਕ ਮਾਵਾਂ ਆਈਆਂ ਨੇ, ਉਹ ਇਹ ਨਹੀਂ ਵੇਖਦੇ ਸਾਡਾ ਬੱਚਾ ਟਰੈਲੀ ਥੱਲੇ ਨਾ ਜਾਵੇ। ਇੱਕ ਬਰਾ- ਬੋਰੀ ਲਈ ਰਾਸ਼ਨ ਦੀ ਜਾਂ ਦੁੱਧ ਲਿਆ, ਫਿਰ ਉਹ ਦੂਜੇ ਬੱਚੇ ਨੂੰ ਭੇਜ ਦਿੰਦੇ ਵੀ ਉੱਥੋਂ ਲੈ ਕੇ ਆ। ਜੇ ਕੋਈ ਹਾਦਸਾ ਹੋ ਜਾਵੇ ਵਾਹਿਗੁਰੂ ਜੀ, ਕੌਣ ਜ਼ਿੰਮੇਵਾਰ?
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿੰਦੇ ਵਾਹਿਗੁਰੂ, ਜਿਹੜਾ ਕੋਈ ਰਾਸ਼ਨ ਲੈ ਕੇ ਆਉਂਦਾ, ਪਹਿਲੀ ਤਾਂ ਗੱਲ ਕੀ ਕੋਈ ਤਰੀਕੇ ਨਾਲ ਰਾਸ਼ਨ ਵਰਤਾਇਆ ਜਾਵੇ। ਜੇ ਕੋਈ ਆਟਾ ਚੌਲ ਕੁਝ ਵੀ ਲੈਂਦਾ, ਲੈਣ ਬਣਾ ਕੇ ਤਰੀਕੇ ਨਾਲ, ਕਿਉਂਕਿ ਪਤਾ ਲੱਗੇ ਵੀ ਇੱਧਰ ਕੋਈ ਲੋਕ ਬਸ ਰਹੇ ਨੇ। ਮੈਂ ਇੰਨੀ ਕੁ ਬੇਨਤੀ ਹੈ ਕਰਨਾ ਕਿ ਵਾਹਿਗੁਰੂ, ਜਿਹੜਾ ਕੋਈ ਰਾਸ਼ਨ ਲੈ ਕੇ ਆਉਂਦਾ, ਪਹਿਲੀ ਗੱਲ ਉੱਥੇ ਪਹੁੰਚਾਇਆ ਜਾਵੇ ਜਿੱਥੇ ਲੋੜ ਹੈ। ਇਹ ਨਹੀਂ ਕਿ ਰਾਹ 'ਚ ਖੜ੍ਹ ਜਾਂਦੇ ਨੇ, ਜਿੱਥੇ ਚੰਗੇ ਭਲੇ ਲੋਕ ਨੇ ਉਹ ਵੀ ਰਾਸ਼ਨ ਲੈ ਕੇ ਬੈਠ ਜਾਂਦੇ ਨੇ। ਕਿ ਮੇਰੀ ਇੰਨੀ ਕੁ ਬੇਨਤੀ ਹੈ ਕਿ ਉੱਥੇ ਪਹੁੰਚਾਇਆ ਜਾਵੇ ਜਿੱਥੇ ਲੋੜ ਹੈ। ਹੋਰ ਮੇਰੇ ਵੀਰ ਨੂੰ ਇੱਕ ਇਹ ਵੀ ਅਪੀਲ ਹੈ ਕਿ ਅੱਜ ਤੋਂ ਦੋ ਮਹੀਨੇ ਬਾਅਦ ਫਿਰ ਲੋੜ ਪੈਣੀ ਹੈ, ਕਿਉਂਕਿ ਜਿਹੜੇ ਸਾਡੇ ਹੁਣ ਸਮਾਂ ਨਾ ਜੋ ਡੰਗਰ ਮਰੇ ਨੇ, ਮੁਸ਼ਕ ਪੈਣੀ, ਬਹੁਤ ਮਾੜੇ ਹਾਲਾਤ ਨੇ ਵੀਰ ਜੀ। ਇਸ ਤੋਂ ਬਾਅਦ ਲੋੜ ਪੈਣੀ, ਕਈਆਂ ਨੂੰ ਰਾਸ਼ਨ ਪਾਣੀ ਦੀ ਲੋੜ ਪੈਣੀ ਆ, ਕਈਆਂ ਨੂੰ ਤੇਲ ਦੀ ਲੋੜ ਪੈਣੀ ਆ, ਕਈਆਂ ਨੂੰ ਜੋ ਬੀਜ ਬੀਜਣੇ ਉਹਨਾਂ ਦੀ ਲੋੜ ਪੈਣੀ, ਕਿਉਂਕਿ ਪਾਣੀ ਨੇ ਬਹੁਤ ਹੀ ਕਹਿੰਦੇ ਅਠਾਸੀ ਦੇ ਹੜ੍ਹ ਜਿਹੜਾ ਆਇਆ ਸੀ ਨਾ, ਉਹ ਤਾਂ ਹੈ, ਇਹ ਕਹਿੰਦੇ ਉਹ ਤੋਂ ਵੱਧ ਹੋ ਗਿਆ ਏ। ਤੇ ਮੈਂ ਇੰਨੇ ਕੁ ਬੇਨਤੀ ਕਰਨਾ ਵਾਹਿਗੁਰੂ ਜੀ, ਜੋ ਵੀ ਸੰਸਥਾ ਆ ਰਹੀਆਂ ਨੇ ਉੱਥੇ ਪਹੁੰਚਣ ਜਿੱਥੇ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਤੁਸੀਂ ਵੀ ਮੇਰਾ ਖਿਆਲ ਹੈ ਕਿ ਕੋਈ ਮਦਦ ਲੈ ਕੇ ਆਏ ਹੋ ਹੜ੍ਹ ਪੀੜਤਾਂ ਦੇ ਲਈ ਤੇ ਕੋਹਲੀਆਂ ਏਰੀਏ ਦੇ ਵਿੱਚ, ਪਠਾਨਕੋਟ ਦੇ ਵਿੱਚ, ਸਰਹੱਦੀ ਏਰੀਏ ਦੇ ਵਿੱਚ, ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ ਹਾਂਜੀ ਬਾਬਾ ਜੀ। ਹਾਂਜੀ, ਅਸੀਂ ਵੀਰ ਜੀ ਅਸੀਂ ਦੇਖਣ ਆਏ ਆ। ਅਸੀਂ ਪਹਿਲਾਂ ਵੀ ਸਾਡੇ ਪਿੰਡੋਂ ਅੱਜ ਵੀ ਟਰਾਲੀਆਂ ਗਈਆਂ ਨੇ, ਭਰ ਕੇ ਵੀ ਖੜੀਆਂ ਨੇ। ਅਸੀਂ ਵੀਰ ਜੀ ਇਹੀ ਦੇਖਣ ਆਏ ਆ ਵੀ ਲੋੜ ਕਿਹੜੇ ਪਰਿਵਾਰ ਨੂੰ ਆ। ਹੁਣ ਕਈ ਮੇਰੇ ਵੀਰ ਭਰਾ ਬਹੁਤੇ ਜਿਹੜੇ ਨੇ ਜਿਨ੍ਹਾਂ ਨੂੰ ਨਹੀਂ ਲੋੜ, ਉਹ ਆਣ ਕੇ ਸੜਕਾਂ 'ਤੇ ਬੈਠੇ ਆ, ਸਾਰਾ ਸਾਰਾ ਪਰਿਵਾਰ ਬੈਠੇ ਆ। ਉਹ ਕੀ ਕਰਦੇ ਆ? ਰਾਸ਼ਨ ਇਕੱਠਾ ਕਰਦੇ ਆ, ਆਪਣੇ ਬੱਚੇ ਵੀ ਬੱਚੇ ਵੀ ਉਹਨਾਂ ਦੇ, ਜਨਾਨੀਆਂ ਵੀ, ਘਰ ਦੇ ਜਿਹੜੇ ਮੇਨ ਬੰਦੇ ਆ ਉਹ ਵੀ ਉਹ ਰਾਸ਼ਨ ਲੈ ਕੇ, ਉਹਨਾਂ ਨੂੰ ਜ਼ਰੂਰਤ ਨਹੀਂ। ਚਲੋ ਆਪਾਂ ਮੰਨਦੇ ਹਾਂ ਵੀ ਬ- ਬਰਸਾਤ ਦਾ ਮੌਸਮ ਹੈ, ਇਹਦੇ 'ਚ ਚਲੋ ਕਿਸੇ ਦੀ ਦਿਹਾੜੀ ਨਹੀਂ ਲੱਗਦੀ, ਕਿਸੇ ਦਾ ਕੰਮ ਬੰਦ ਹੋਇਆ, ਠੀਕ ਹੈ, ਪਰ ਲਓ ਵੀਰ ਜੀ ਉਹਨਾਂ ਕੁ ਜਿੰਨੀ ਕੁ ਲੋੜ ਆ। ਇਹ ਨਹੀਂ ਵੀ ਅਸੀਂ ਆਪਣੇ ਅੰਦਰ ਭਰੀ ਜਾਈਏ। ਜ- ਕਈ ਬੰਦੇ ਵਿਚਾਰੇ ਵਿੱਚ ਫਸੇ ਨੇ, ਉਹਨਾਂ ਤੱਕ ਪਹੁੰਚ ਨਹੀਂ ਹੋਈ, ਉਹਨਾਂ ਤੱਕ ਹਲੇ ਗਿਆ ਨਹੀਂ ਆ ਕੁਛ ਵੀ। ਉਹ ਵਿਚਾਰੇ ਜਿਹੜੇ ਨੇ ਉਹ ਬੈਠੇ ਨੇ ਤੇ ਦੂਸਰੇ ਬੰਦੇ ਨੇ ਜਿਹੜੇ ਉਹ ਸੜਕਾਂ ਤੋਂ ਰਾਸ਼ਨ ਇਕੱਠਾ ਕਰ ਕਰਕੇ ਤੇ ਆਪਣੇ ਘਰਾਂ ਨੂੰ ਲੈਣ ਡਏ ਨੇ। ਇਹ ਵੀਰ ਜੀ ਚਲੋ ਅਸੀਂ ਤਾਂ ਨਹੀਂ ਵਹਿੰਦੇ, ਉਹ ਉੱਤੇ ਪਰਮਾਤਮਾ ਵਹਿੰਦਾ ਆ, ਠੀਕ ਆ। ਜਿਹੜਾ ਸਾ ਜੇ ਤੇ ਅਸੀਂ ਹੱਕਦਾਰ ਹੈਗੇ ਆ ਤਾਂ ਫਿਰ ਇਹ ਵੇਖੋ ਵੀ ਅਸੀਂ ਹਾਂ ਹੱਕਦਾਰ ਹੈਗੇ ਆ ਰਾਸ਼ਨ ਖੜਨ ਦੇ, ਫਿਰ ਅਸੀਂ ਖੜ ਸਕ ਸਕਦੇ ਆ ਘਰ ਨੂੰ। ਨਹੀਂ ਤਾਂ ਵੀਰ ਜੀ ਇਹ ਉੱਪਰ ਪਰਮਾਤਮਾ ਵਹਿੰਦਾ, ਇਹ ਦੂਣਾ ਹੋ ਕੇ ਨਿਕਲਦਾ ਆ।
ਲੱਗਦਾ ਨਹੀਂ ਅੱਗੇ ਹਜੇ ਹਾਲਾਤ ਉੱਦਾਂ ਦੇ ਆਣੇ ਨੇ ਕਿ ਜਦੋਂ ਲੋੜ ਪੈਣੀ ਹੈ ਲੋਕਾਂ ਨੂੰ ਉਦੋਂ ਤੱਕ ਕੰਮ?
ਹਾਲੇ ਤਾਂ ਵੀਰ ਜੀ ਸ਼ੁਰੂਆਤ ਹੋਈ ਹੈ। ਹਾਲੇ ਤੁਸੀਂ ਇਹ ਵੇਖੋ ਵੀ ਕੱਲ੍ਹ ਨੂੰ ਪਾਣੀ ਉਤਰਨਾ, ਕਈ ਬਿਮਾਰੀਆਂ ਫੈਲਣੀਆਂ, ਫਿਰ ਇੱਥੇ ਮੈਡੀਸਨ ਚਾਹੀਦੀ ਆ। ਫਿਰ ਕੱਲ੍ਹ ਨੂੰ ਇਹਨਾਂ ਪਰਿਵਾਰਾਂ ਨੂੰ ਵਿਚਾਰਿਆਂ ਨੂੰ ਇਹਨਾਂ ਪੈਲੀਆਂ ਪੱਧਰੀਆਂ ਕਰਨੀਆਂ, ਮਸ਼ੀਨਰੀ ਟਰੈਕਟਰ ਚਾਹੀਦੇ ਆ, ਡੀਜ਼ਲ ਚਾਹੀਦਾ ਇਹਨਾਂ ਨੂੰ। ਇਹ ਨਹੀਂ ਵੀਰ ਜੀ ਵੀ ਹੁਣੇ ਹੀ ਇਕੱਲਾ ਰਾਸ਼ਨ ਦੀ ਲੋੜ ਹੀ ਆ ਬਸ, ਇਹ ਬਾਅਦ ਚ ਹੱਲੇ ਅਸਲੀ ਬਿਮਾਰ ਜਿਹੜੀਆਂ ਉਹ ਆਉਣੀਆਂ ਆ। ਵੀਰ ਜੀ ਹੁਣੇ ਹੀ ਤੁਸੀਂ ਵੇਖਿਓ ਮਾੜਾ ਜਿਹਾ ਆ, ਮਾੜਾ ਜਿਹਾ ਕੈਮਰਾਮੈਨ ਵੀਰ ਮੇਰਾ ਇੱਧਰ ਨੂੰ ਘੁਮਾਇਆ, ਟਰਾਲੀ ਆਈ ਆ, ਕਿੱਦਾਂ ਭੱਜ ਕੇ ਮਗਰ ਹੁੰਦੇ ਨੇ। ਇਹ ਇਹਨਾਂ ਕੁ ਵੀਰ ਜੀ ਇਹ ਧਿਆਨ ਰੱਖਿਆ ਕਰੋ।
ਇਹ ਹਾਂਜੀ ਬਾਬਾ ਜੀ, ਜਿਹੜਾ ਤੁਹਾਡਾ ਏਰੀਆ ਹੈਗਾ ਕੋਹਲੀਆਂ ਪੰਮਾ ਹੋ ਜੇ, ਕਾਫੀ ਜਿਹੜਾ ਇੱਧਰ ਨੁਕਸਾਨ ਹੋਇਆ ਹੜ੍ਹ ਕਰਕੇ। ਰਾਹਤ ਸਮੱਗਰੀ ਲੋਕਾਂ ਵੱਲੋਂ ਜਿਹੜੀ ਆ ਸੰਗਤਾਂ ਵੱਲੋਂ ਆ ਰਹੀ ਹੈ, ਲੇਕਿਨ ਦੇਖਿਆ ਗਿਆ ਕਿ ਰਸਤੇ ਦੇ ਵਿੱਚ ਹੀ ਜਿਹੜੇ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹ ਵੀ ਲੈ ਕੇ ਜਾਣ ਦੇ, ਚਾਹੇ ਕਥਲੌਰ ਦੇ ਹੁਣ ਬੱਸਾਂ ਦੇ ਵਿੱਚ ਉਤਰਦੇ ਅ, ਦੇਖੇ ਗਏ ਨੇ, ਇੱਥੋਂ ਰਾਸ਼ਨ ਲੈ ਕੇ ਨਿਕਲਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲੇ ਜਿਹੜੇ ਵੀਰ ਗੁੱਜਰ ਰੁੜੇ ਹਨ, ਉਹਨਾਂ ਨੂੰ ਰਾਸ਼ਨ ਜੋ ਵੀ ਬਾਹਰੋਂ ਆਂਦਾ ਉਹਨਾਂ ਨੂੰ ਦੇਣਾ ਚਾਹੀਦਾ ਆ। ਬਾਕੀ ਜੋ ਪਿੰਡਾਂ ਦੇ ਲੋਕ ਆ ਰਹੇ ਆ, ਇਹਨਾਂ ਦਾ ਕੋਈ ਨੁਕਸਾਨ ਨਹੀਂ, ਕੁਛ ਨਹੀਂ। ਇਹ ਵੀ ਇੱਥੋਂ ਲਿਫਾਫੇ ਭਰ ਭਰ ਖੜ ਰਹੇ ਹਨ ਟਰਾਲੀਆਂ ਦੇ, ਤੇ ਜੋ ਹੈ ਵੀ ਰੋਡ ਆ, ਇੱਥੇ ਖੜੇ ਹਨ ਬੱਚੇ, ਨੁਕਸਾਨ ਹੋਣ ਦਾ ਡਰ ਰਹਿੰਦਾ ਹੈ। ਜਿਹੜੇ ਮੇਰੇ ਵੀਰ ਗੁੱਜਰ ਰੁੜੇ ਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਲੰਗਰ ਪਾਣੀ ਹੋਰ ਜੋ ਰਸਤਾ ਆਉਂਦੀਆਂ ਹਨ। ਬੇਨਤੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਹਿੰਦੇ ਨੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹੈਗੇ ਨੇ ਉਹਨਾਂ ਨੂੰ ਬਹੁਤ ਘੱਟ ਰਾਸ਼ਨ ਪਹੁੰਚ ਰਿਹਾ ਤੇ ਜਿਹੜੇ ਰ- ਰਸਤੇ 'ਚ ਵਿੱਚ ਲੈ ਜਾਂਦੇ, ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ?
ਵੇਖੋ ਵਾਰ ਜੀ, ਹੁਣ ਜਦੋਂ ਗੱਡੀ ਲੱਗਦੀ ਆ, ਇਹ ਜਿੰਨੇ ਵੀ ਸੰਗਤਾਂ ਇੱਧਰ ਦੀ ਆਈ ਜਾਂ ਪਿੰਡਾਂ ਦੀਆਂ, ਨਗਰਾਂ ਦੀਆਂ, ਇਹ ਖੋਈ ਮਖੋਈ ਕਰਦੇ। ਹੁਣ ਵੀ ਇੱਕ ਸੰਗਰੂਰ ਤੋਂ ਵੱਲੋਂ ਗੁੱਜਰ ਵੀਰ ਲੈ ਕੇ ਆਏ ਸਨ ਗੱਡੀ, ਉਹਨਾਂ ਦੇ ਚੜ੍ਹਨੋਂ ਫਰਕ ਨਹੀਂ ਕੀਤਾ, ਹਾਰ ਕੇ ਉਹਨਾਂ ਨੇ ਹੱਥ ਜੋੜੇ, ਬਾਬਾ ਜੀ ਅਸੀਂ ਗੱਡੀ ਲੈ ਕੇ ਵਾਪਸ ਚੱਲ ਗਏ ਆ। ਠੀਕ ਹੈ ਜੀ, ਇਹਨਾਂ ਲੋਕਾਂ ਨੂੰ ਰੋਡ ਤੇ ਨਾ ਖਲੋਣ ਦਿਓ, ਕੋਈ ਐਕਸੀਡੈਂਟ ਨਾ ਹੋ ਜਾਏ ਕਿਸੇ ਦਾ, ਫਿਰ ਮੁਸੀਬਤ ਬਣ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।